ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਵੱਲੋਂ 5 ਸਾਲਾਂ ਬੱਚੇ ਦੇ ਕਤਲ ਤੋਂ ਬਾਅਦ ਪ੍ਰਵਾਸੀਆਂ ਦਾ ਵਿਰੋਧ ਸ਼ੁਰੂ ਹੋ ਗਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ, ਕਿਉਂਕਿ ਇਹ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਅਤੇ ਅਸੀਂ ਸੁਰੱਖਿਅਤ ਨਹੀਂ ਹਾਂ। ਦੱਸ ਦਈਏ ਕਿ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਇਹਨਾਂ ਦੇ ਖਿਲਾਫ ਫੈਸਲੇ ਵੀ ਲਏ ਗਏ ਨੇ। ਕਈ ਪਿੰਡਾਂ ਨੇ ਤਾਂ ਪ੍ਰਵਾਸੀਆਂ ਦੀ ਐਂਟਰੀ ਦੇ ਉੱਤੇ ਹੀ ਬੈਨ ਲਗਾ ਦਿੱਤਾ ਹੈ। ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਦੇ ਆਦਮਪੁਰ ਨੇੜੇ ਪਿੰਡ ਡਰੋਲੀ ਕਲਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ 10 ਪੰਚਾਇਤਾਂ ਦੀ ਇੱਕ ਐਮਰਜੈਂਸੀ ਬੈਠਕ ਬੁਲਾਈ ਗਈ ਅਤੇ ਵੱਡੇ ਫੈਸਲੇ ਕੀਤੇ ਗਏ ਨੇ। ਇਸ ਬੈਠਕ ਦੇ ਵਿੱਚ ਨੇੜੇ ਦੇ ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਹਿੱਸਾ ਲਿਆ ਅਤੇ ਸਰਬ ਸਹਿਮਤੀ ਦੇ ਨਾਲ ਕਈ ਮੱਤੇ ਪਾਸ ਕੀਤੇ। ਮੀਟਿੰਗ ਦੇ ਵਿੱਚ ਤੈਅ ਕੀਤਾ ਗਿਆ ਹੈ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ ਅਤੇ ਵੋਟਰ ਕਾਰਡ ਨਹੀਂ ਬਣਾਏ ਜਾਣਗੇ। ਜਿਹੜੇ ਪ੍ਰਵਾਸੀਆਂ ਦੀਆਂ ਵੋਟਾਂ ਪਹਿਲਾਂ ਤੋਂ ਬਣੀਆਂ ਹੋਈਆਂ ਨੇ, ਉਹਨਾਂ ਨੂੰ ਕੱਟ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਰਾਤ ਦੇ ਸਮੇਂ ਕੋਈ ਵੀ ਪ੍ਰਵਾਸੀ ਨਾ ਤਾਂ ਪਿੰਡ ਦੇ ਵਿੱਚ ਅਤੇ ਨਾ ਹੀ ਚੌਕ ਚੁਰਾਹਿਆਂ ਤੇ ਘੁੰਮ ਸਕੇਗਾ। ਪੰਚਾਇਤਾਂ ਨੇ ਇਹ ਵੀ ਫੈਸਲਾ ਲਿਆ ਹੈ ਕਿ ਪ੍ਰਵਾਸੀਆਂ ਨੂੰ ਪਿੰਡ ਦੇ ਅੰਦਰ ਕਿਸੇ ਵੀ ਤਿਉਹਾਰ ਦੇ ਲਈ ਜਗ੍ਹਾ ਉਪਲਬਧ ਨਹੀਂ ਕਰਵਾਈ ਜਾਵੇਗੀ। ਇਸ ਦੇ ਨਾਲ ਹੀ ਪਿੰਡ ਦਾ ਕੋਈ ਵੀ ਵਿਅਕਤੀ ਆਪਣੀ ਜਾਇਦਾਦ ਜਾਂ ਮਕਾਨ ਪ੍ਰਵਾਸੀ ਨੂੰ ਨਹੀਂ ਵੇਚੇਗਾ। ਜੇਕਰ ਕੋਈ ਅਜਿਹਾ ਕਰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਖੁਦ ਉਸ ਦੀ ਹੋਵੇਗੀ। ਇਸ ਮੌਕੇ ਤੇ ਜਥੇਦਾਰ ਮਨੋਹਰ ਸਿੰਘ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ 25 ਤੋਂ 30 ਪਿੰਡਾਂ ਦੀ ਇੱਕ ਹੋਰ ਵੱਡੀ ਬੈਠਕ ਬੁਲਾਈ ਜਾਵੇਗੀ, ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਜੁੜੇ ਮੁੱਦਿਆਂ ਤੇ ਅੱਗੇ ਦੀ ਰਣਨੀਤੀ ਤੇ ਚਰਚਾ ਹੋਵੇਗੀ।
ਠੀਕ ਹੈ ਜੀ। ਦੂਜੇ ਹੁਣ ਕਈਆਂ ਝੋਲੀਆਂ ਹੈ, ਉੱਥੋਂ ਕੱਢ ਲਓ, ਉੱਥੋਂ ਕੱਢ ਲਓ, ਉਹ ਮਸਲਾ ਨਹੀਂ ਹੈਗਾ।
ਉਹ ਵੋਟਾਂ ਬਣੀਆਂ ਹਨ, ਉਹ ਕੱਟ ਦਿੱਤੀਆਂ ਜਾਣਗੀਆਂ।
ਹਾਂ, ਠੀਕ ਹੈ।
ਜਿਹੜੀਆਂ ਬਿਹਾਰੀਆਂ ਦੀ ਵੋਟਾਂ ਬਣੀਆਂ ਨਾ, ਉਹ ਆਪਾਂ 7 ਨੰਬਰ ਫਾਰਮ ਇੱਕ ਹੁੰਦਾ ਭਰਨਾ, ਉਹ BLO ਨੇ ਭਰ ਦੇਣਾ ਹੈ ਤੇ ਕਿਸੇ ਬੰਦੇ ਵੱਲੋਂ ਵੀ ਕੰਪਲੇਂਟ ਉਹਦੀ ਕਰ ਦੇਣੀ ਹੈ ਤੇ ਉਹ ਆਨਲਾਈਨ ਵੈਰੀਫਿਕੇਸ਼ਨ ਹੋਣੀ ਹੈ, ਉਹ ਬਟਨ ਦੱਬ ਦੇਣਾ ਤੇ ਉਹ ਕੱਟ ਹੋ ਜਾਣੀ ਹੈ। ਕੁਛ ਨਹੀਂ ਕਰਨ ਦੀ ਲੋੜ ਹੁੰਦੀ।
ਉਹ ਵੋਟਰ ਸੂਚੀ ਦੇਖ ਕੇ ਕੱਢ ਦੋ।
ਇੱਕ ਲਿਖਿਆ ਵੀ 9 ਵਜੇ ਤੋਂ ਬਾਅਦ ਕੋਈ ਵੀ ਬਿਹਾਰੀ ਜਾਂ ਕੋਈ ਹੋਰ ਬਾਹਰੀ ਵਿਅਕਤੀ ਬਿਨਾਂ ਕੰਮ ਤੋਂ ਕਿਸੇ ਮੋੜ ਜਾਂ ਪਿੰਡ ਵਿੱਚ ਨਹੀਂ ਫਿਰੇਗਾ। ਜਿਹਦਾ ਕਈ ਵਾਰ ਮੋੜਾਂ ਮਾੜਾਂ ਤੇ ਬੈਠੇ ਰਹਿੰਦੇ, ਪੁੱਛੋ ਵੀ ਤੁਸੀਂ ਸਹਿਮਤ ਹੈ ਇਸ ਗੱਲ ਨਾਲ? ਜਿਹੜੇ 9 ਤੋਂ 10, 12 12 ਵਜੇ ਤੱਕ ਘੁੰਮੀ ਜਾਂਦੇ ਆ, ਉਹਨਾਂ ਨੂੰ 9 ਵਜੇ ਤੋਂ ਬਾਅਦ ਆਪਣੇ ਅੰਦਰ ਸ਼ਾਂਤ ਹੋ ਜਾਓ, ਬੈਠੋ, ਠੀਕ ਨਹੀਂ? ਸਹਿਮਤ ਹੈ ਸਾਰੇ ਜਣੇ ਨਾ? ਦੇਖ ਲਓ ਨਾ। ਇੱਕ ਲਿਖਿਆ, ਇਹ ਮੁੰਡਿਆਂ ਨੇ ਲਿਖਾਇਆ, ਇਹ ਦੇਖ ਲਓ ਵੀ ਪ੍ਰਵਾਸੀਆਂ ਦੇ ਕਿਸੇ ਵੀ ਤਿਉਹਾਰ ਲਈ ਪਿੰਡ ਵਿੱਚ ਉਗਰਾਹੀ ਨਹੀਂ ਕੀਤੀ ਜਾਵੇਗੀ। ਇਹ ਤੁਸੀਂ ਸਾਰੇ ਦੱਸ ਦਿਓ ਵੀ
ਸਹੀ ਹੈ, ਸਹੀ ਹੈ, ਸਹੀ ਹੈ ਉਗਰਾਹੀ।
ਹੋਰ ਦੱਸੋ।
ਮੀਟਿੰਗ ਹੋਈ ਹੈ ਜੀ, ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ ਪ੍ਰਵਾਸੀ ਨੇ, ਉਸ ਬਾਰੇ ਮੀਟਿੰਗ ਹੋਈ ਹੈ। ਇਹੀ ਕਹਿੰਦੇ ਵੀ ਜਿਹੜੇ ਪ੍ਰਵਾਸੀ ਮਜ਼ਦੂਰ ਆ, ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਪਈ ਹੈ।
ਜੀ ਵੱਧ ਤੋਂ ਵੱਧ ਭਈਆਂ ਦੇ 10 ਜਾਂ 15 ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ 200 ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ। ਬਾਕੀ ਟੂਰਾਂ ਦੇ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਅਸੀਂ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਪਿੰਡ ਘੜਿਆਲ ਦਾ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ, ਉਹਦੀ ਸਾਰੀ ਕਾਪੀ ਕਰਾ ਕੇ ਜੇਬ 'ਚ ਰੱਖੀਆਂ ਆ। ਵੀ ਉਹ ਅਸਲੀ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ। ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, 25 ਤੋਂ 30 ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ। ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ।